ਇਹ ਦੇਖੋ, ਫੈਕਟਰੀ ਦੇ ਹਾਲਾਤ ਬਹੁਤ ਮਾੜੇ ਨੇ, ਬੜਾ ਖਸਤਾ ਹਾਲਤ ਦੇ ਵਿੱਚ ਹੈ। ਤੇ ਆਹ ਤੁਸੀਂ ਦੇਖ ਰਹੇ ਹੋ ਟੀਨ ਜਿਹੜੇ ਨੇ, ਇੱਕ ਸੌ ਸੱਤਰ ਟੀਨ ਖਾਲੀ ਪਏ ਨੇ ਤੇ ਇਹ ਤੋਂ ਆਪ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹਨਾਂ ਨੇ ਕਿੰਨਾ ਦੇਸੀ ਘੀ ਬਣਾ ਕੇ ਬਾਹਰ ਵੇਚਿਆ ਹੋਏਗਾ। ਇਹਦੇ ਵਿੱਚ ਕੁਝ ਨਹੀਂ ਹੈ, ਪੂਰੀ ਡਸਟ ਹੈ, ਪੂਰੀ ਗੰਦਗੀ ਫੈਲੀ ਪਈ ਹੈ ਸਾਰੇ ਕਿਤੇ। ਕਿਸੇ ਵੀ ਤਰ੍ਹਾਂ ਦੀ ਕੋਈ ਹਾਈਜੀਨ ਮੇਨਟੇਨ ਨਹੀਂ ਹੈ ਇੱਥੇ। ਹਾਂਜੀ, ਆਹ ਦੇਖੋ, ਇਹ ਸਾਰੇ ਖਾਲੀ ਟੀਨ ਘੀ ਦੇ ਪਏ ਨੇ। ਬਹੁਤ ਮਾੜੀ ਕੰਡੀਸ਼ਨ ਦੇ ਵਿੱਚ ਹੈ ਇਹ ਫੈਕਟਰੀ। ਆਹ ਸੋਇਆਬੀਨ ਆਇਲ ਦਾ, ਬਨਸਪਤੀ ਦਾ, ਇਹ ਸਾਰੇ ਘੀ ਇਹਦੇ ਯੂਜ਼ ਕੀਤੇ ਹੋਏ ਆ। ਜਿਹੜਾ ਇਹ ਕੈਮੀਕਲ ਹੈ, ਇਹਨੂੰ ਐਜ ਏ ਸੈਂਟ ਦੇਸੀ ਘੀ ਬਣਾਉਣ ਵਾਸਤੇ ਯੂਜ਼ ਕੀਤਾ ਜਾਂਦਾ ਹੈ। ਇਹ ਇੰਨਾ ਜ਼ਿਆਦਾ ਸਟਰੋਂਗ ਹੈ ਕਿ ਜੇ ਹੱਥ ਤੇ ਵੀ ਲੱਗ ਜੇ, ਕਈ ਕਈ ਘੰਟੇ ਇਹਦੀ ਖੁਸ਼ਬੂ ਦੇਸੀ ਘੀ ਦੀ ਜਾਂਦੀ ਨਹੀਂ। ਤੇ ਇਸੇ ਕਰਕੇ ਇਹ ਜਿਹੜਾ ਸਾਰਾ ਘੀ ਤਿਆਰ ਹੋ ਰਿਹਾ, ਇਹਦੇ ਵਿੱਚ ਇਹੀ ਹੀ ਸੈਂਟ ਯੂਜ਼ ਹੋ ਰਿਹਾ ਤੇ ਇਹ ਬਹੁਤ ਜ਼ਿਆਦਾ ਸਿਹਤ ਲਈ ਹਾਨੀਕਾਰਕ ਹੈ।
ਆ ਗਏ, ਆ ਲਓ ਲਓ।
ਠੀਕ।
ਠੀਕ ਹੈ ਜੀ।
ਹੂੰ ਆ ਤੁਸੀਂ ਕੰਮ ਸਾਰਾ ਇਹ ਆਪ ਹੀ ਕਰ ਰਹੇ ਹੋ ਇੱਥੇ?
ਹਾਂਜੀ ਹਾਂਜੀ।
ਮਾਲਕ ਕੀ ਕਹਿ ਰਹੇ ਹੁਣ?
ਮਾਲਕ ਕਹਿੰਦਾ ਮੈਂ ਆ ਰਿਹਾ ਜੀ, ਬ- ਬਾਹਰ ਗਿਆ ਹੋਇਆ ਜੀ।
ਹੂੰ ਨਹੀਂ, ਤੁਸੀਂ ਫਿਰ ਇਹ ਕੀ ਫਲੇਵਰ ਮਿਲਾ ਮਿਲਾ ਕੇ ਕਰ ਰਹੇ ਹੋ ਸਾਰਾ ਕੁਝ ਇਹ ਰਿਫਾਈਨਡ ਦੇ ਵਿੱਚ?
ਇਹ ਜੀ
ਤੁਹਾਨੂੰ ਪਤਾ ਨਹੀਂ ਹੈਗਾ ਵੀ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ ਹੈਗਾ?
ਇੱਕ ਬੋਈ ਹੁਣ ਮੰਨ ਕੇ ਚਲੋ ਅਸੀਂ ਜੋਤਾਂ ਵਾਸਤੇ ਘਿਓ ਕਹਿੰਦੇ ਆ ਤਿਆਰ ਹੋ ਹਾਂਜੀ ਹਾਂਜੀ ਹਾਂਜੀ।
ਨਹੀਂ, ਇਹਦੇ ਵਿੱਚ ਜੋਤਾਂ ਵਾਸਤੇ ਕੀ ਹੈ? ਇਹ ਤਾਂ ਵੱਡੀਆਂ ਵੀ ਸਾਰਾ ਕੁਝ ਕਰ ਰਹੇ ਹੋ ਤੁਸੀਂ ਇੱਥੇ।
ਇੱਥੇ
ਖਾਂਦੇ ਹੋ ਤੁਸੀਂ ਇਹ? ਆਪ ਖਾਂਦੇ ਹੋ?
ਨਾ, ਆਪਾਂ ਰਿਫਾਇੰਡ ਵਰਤਦੇ ਹਾਂ ਇਸ ਦਾ।
ਇਹ ਨਹੀਂ ਖਾਂਦੇ ਤੁਸੀਂ?
ਹਾਂਜੀ।
ਤਾਂ ਲੋਕਾਂ ਨੂੰ ਖਿਲਾ ਰਹੇ ਹੋ?
ਨਾ ਨਾ ਜੀ, ਜੇ ਤਾਂ ਜਿਵੇਂ ਸਾਨੂੰ ਕਹਿੰਦੇ ਜੀ ਜੋਤਾਂ ਵਾਸਤੇ।
ਚਲੋ ਕੋਈ ਨਹੀਂ, ਜਦੋਂ ਤੁਹਾਡੇ ਮਾਲਕ ਆਏ ਨਾ, ਉਹਨਾਂ ਨੂੰ ਕਹੋ ਮੇਰੇ ਨਾਲ ਗੱਲ ਕਰੂਗਾ।
ਹਾਂਜੀ, ਆਪਾਂ ਨੂੰ ਮਾਲਕ ਨੂੰ ਪਤਾ ਹੈ। ਹਾਂਜੀ ਹਾਂਜੀ, ਮੈਂ ਤੁਹਾਡੀ ਗੱਲ ਕਰਾਊਂਗਾ ਜੀ ਉਹ ਕਿਸੇ।
ਠੀਕ ਹੈ। ਹਾਂ, ਇਹ ਬੰਦ ਕਰੋ ਇਹ ਸਾਰਾ ਕੁਝ।
ਠੀਕ ਹੈ ਜੀ, ਠੀਕ ਹੈ ਜੀ, ਬੰਦ।
ਸਰ, ਤੁਹਾਡਾ ਨੇਮ ਐਂਡ ਡੈਜ਼ਿਗਨੇਸ਼ਨ?
ਮੈਂ ਡਾਕਟਰ ਬਲਜੀਤ ਸਿੰਘ, ਡੀਐਚਓ ਸੰਗਰੂਰ।
ਸਰ, ਅੱਜ ਕਿਹੜੀ ਫੈਕਟਰੀ ਤੇ raid ਮਾਰੀ ਗਈ ਹੈ ਤੇ ਕੀ ਕੁਝ ਬਰਾਮਦ ਹੋਇਆ?
ਆ ਸਾਡੇ ਕੋਲ ਗੁਪਤ ਸੂਚਨਾ ਮਿਲੀ ਸੀ ਭਵਾਨੀਗੜ੍ਹ ਦੇ ਕੋਲ ਇੱਕ ਸਰਫ ਦੀ ਫੈਕਟਰੀ ਹੈ, ਉਹ ਫੈਕਟਰੀ ਦੇ ਵਿੱਚ ਸਰਫ ਦੀ ਫੈਕਟਰੀ ਦੀ ਆੜ ਦੇ ਵਿੱਚ ਨਕਲੀ ਦੇਸੀ ਘੀ ਦਾ ਧੰਦਾ ਚੱਲ ਰਿਹਾ।
ਹੂੰ ਤੇ ਸਰ, ਕੀ ਕੁਝ ਬਰਾਮਦ ਹੋਇਆ? ਕੁਝ ਫਲੇਵਰਸ ਵਗੈਰਾ ਜਾਂ ਕੈਮੀਕਲ ਵਗੈਰਾ ਕੀ ਕੁਝ?
ਹਾਂ, ਇਹ ਤੋਂ ਸਾਨੂੰ ਤਕਰੀਬਨ ਸੱਤ ਸੌ ਲੀਟਰ ਦੇ ਕਰੀਬ ਘੀ ਬਰਾਮਦ ਹੋਇਆ, ਜਿਹੜਾ ਕਿ ਅਲੱਗ-ਅਲੱਗ ਬ੍ਰਾਂਡ ਦੇ ਬ੍ਰਾਂਡ ਨੇਮ ਦੇ ਅੰਦਰ ਸੀ।
ਹੂੰ ਤੇ ਸੈਂਪਲ ਭਰ ਲਏ ਗਏ ਨੇ ਸਰ?
ਹਾਂ, ਛੇ ਸੈਂਪਲ ਲੈ ਲਏ ਨੇ ਤੇ ਉਹ ਅਸੀਂ ਲੈਬ ਦੇ ਵਿੱਚ ਭੇਜ ਦੇਵਾਂਗੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜਾ ਇਹ ਫਲੇਵਰ ਵਗੈਰਾ ਮਿਲਾਉਂਦੇ ਨੇ, ਕਿਤੇ ਨਾ ਕਿਤੇ ਸਿਹਤ ਨਾਲ ਖਿਲਵਾੜ ਵੀ ਕੀਤਾ ਜਾ ਰਿਹਾ?
ਹਾਂ, ਬਿਲਕੁਲ, ਇਹ ਸਿਹਤ ਲਈ ਕੋਈ ਅੱਛੀ ਗੱਲ ਤਾਂ ਹੈ ਨਹੀਂ, ਕਿਉਂਕਿ ਸਾਰਾ ਕੁਝ ਹੀ ਇੱਥੇ ਸਾਹਮਣੇ ਹੀ ਤਿਆਰ ਹੋ ਰਿਹਾ ਹੈ।
ਹੂੰ ਸਰ, ਫੈਕਟਰੀ ਦਾ ਓਨਰ?
ਫੈਕਟਰੀ ਦੇ ਓਨਰ ਦਾ ਨਾਂ ਹੈ ਜਿੰਮੀ ਗਰਗ, ਉਹ ਮਾਨਸਾ ਤੋਂ ਹੈ। ਬਾਰ-ਬਾਰ ਉਹਨੂੰ ਫੋਨ ਕਰਨ ਤੇ ਵੀ ਉਹ ਨਹੀਂ ਇੱਥੇ ਆਈ।
ਹੂੰ ਠੀਕ ਹੈ। ਨੇਮ ਐਂਡ designation
sir, ਮੈਂ ਚਰਨਜੀਤ ਸਿੰਘ, ਫੂਡ ਸੇਫਟੀ ਅਫਸਰ, ਸੰਗਰੂਰ।
ਜੀ ਸਰ।
ਅ, ਕੀ ਅ, ਕਿੱਥੋਂ ਕੀ raid, ਕੀ ਮਸਲਾ ਹੈਗਾ ਸੀਗਾ ਇੱਥੇ ਤੁਸੀਂ ਪਹੁੰਚੇ?
ਸਰ, ਅੱਜ ਅਸੀਂ ਇੱਥੇ ਭਵਾਨੀਗੜ੍ਹ ਵਿਖੇ ਸਾਨੂੰ ਗੁਪਤ ਸੂਚਨਾ ਤੇ ਅਸੀਂ ਇਹ raid ਕੀਤੀ ਹੈ। ਨਾਭਾ ਰੋਡ ਤੇ ਇਹ ਸਰਫ ਦੀ ਫੈਕਟਰੀ ਵਿੱਚ ਇਹ ਘਿਓ ਬਣਾਉਣ ਦਾ ਕੰਮ ਚੱਲ ਰਿਹਾ ਸੀ। ਕਾਫੀ ਦਿਨਾਂ ਤੋਂ ਅਸੀਂ ਇਹਦੀ ਰੇਕੀ ਕਰ ਰਹੇ ਸੀ ਤੇ ਅੱਜ ਅਸੀਂ ਜਦੋਂ ਆਏ ਤੇ ਇਹ ਸਾਰੀ ਮਿਕਸਿੰਗ ਵਗੈਰਾ ਪ੍ਰੋਪਰਲੀ ਕਰ ਰਹੇ ਸੀ, ਪੈਕਿੰਗ ਵੀ ਹੋ ਰਹੀ ਸੀ ਤੇ ਦੇਸੀ ਘੀ ਅਤੇ ਜਿਵੇਂ ਰਿਫਾਈਨਡ ਆਇਲ ਨੂੰ ਮਿਕਸ ਕਰਕੇ ਸੈਂਟ ਵਗੈਰਾ ਪਾ ਕੇ ਬਣਾਇਆ ਜਾ ਰਿਹਾ ਸੀ।
ਉਹਦੇ ਅਸੀਂ ਅਸੀਂ ਅੱਜ ਛੇ ਸੈਂਪਲ ਲੈ ਚੁੱਕੇ ਹਾਂ, ਹੁਣ ਤੱਕ ਕਾਰਵਾਈ ਚੱਲ ਰਹੀ ਹੈ ਸਾਡੀ। ਅਸੀਂ ਇਸ ਯੂਨਿਟ ਨੂੰ ਸੀਲ ਕਰਕੇ ਜਾਵਾਂਗੇ, ਜੋ ਅਗਲੀ ਕਾਰਵਾਈ ਰਿਪੋਰਟ ਆਉਣ ਤੱਕ ਦੀ ਕਾਰਵਾਈ ਹੈ, ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਹੋਊਗੀ।
ਕੀ ਯੂਨਿਟ ਇਸੇ ਕਮਰੇ ਨੂੰ ਸੀਲ ਕੀਤਾ ਜਾਂ ਪੂਰੀ ਫੈਕਟਰੀ ਨੂੰ ਸੀਲ?
ਨਹੀਂ ਸਰ, ਉਹ ਸਰਫ ਦਾ ਅਲੱਗ ਕਾਰੋਬਾਰ ਹੈ। ਅਸੀਂ ਜੋ ਇਸੇ ਅ, ਕਮਰੇ ਦੇ ਵਿੱਚ ਹੀ ਚੱਲ ਰਿਹਾ ਸੀ ਜੋ ਘਿਓ ਬਣਾਉਣ ਦਾ ਕੰਮ ਸੀ, ਤੇ ਅਸੀਂ ਇਸ ਕਮਰੇ ਨੂੰ ਹੀ, ਇਹ ਇੱਕ ਫੈਕਟਰੀ ਦੀ ਤਰ੍ਹਾਂ ਹੀ ਵਰਕ ਕਰ ਰਹੀ ਸੀ, ਇਸੇ ਨੂੰ ਹੀ ਸੀਲ ਕਰਕੇ ਜਾਵਾਂਗੇ।
ਸਰ, ਇੱਦਾਂ ਸਰਫ ਦੀ ਆੜ 'ਚ ਇੱਦਾਂ ਘਿਓ ਬਣਾ ਸਕਦਾ ਬੰਦਾ, ਲੀਗਲ ਹੈ?
ਹਾਂਜੀ, ਨਹੀਂ, ਬਿਲਕੁਲ ਗਲਤ ਹੈ ਸਰ, ਸਰਫ ਦੀ ਫੈਕਟਰੀ 'ਚ ਹੀ ਗਲਤ ਹੈ ਇਸ ਤਰ੍ਹਾਂ ਦਾ ਘਿਓ ਬਣਾਉਣਾ। ਇਹ ਦੋ ਨੰਬਰ ਦੇ ਵਿੱਚ ਹੀ, ਨਾ ਕੋਈ ਫੂਡ ਲਾਇਸੈਂਸ ਸੀ ਇਹਨਾਂ ਕੋਲ ਤੇ ਇਸ ਤਰ੍ਹਾਂ ਇਹ ਕਾਰੋਬਾਰ ਨਹੀਂ ਕਰ ਸਕਦੇ। ਬਟ ਅਸੀਂ ਅ, ਜਿੰਮੀ ਗਰਗ ਜੋ ਮਾਨਸਾ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੂੰ ਕਈ ਫੋਨ ਵੀ ਕੀਤੇ ਵੀ ਆ ਕੇ ਇੱਥੇ ਤੁਸੀਂ ਆਪਣੀ ਕਾਰਵਾਈ ਕਰਵਾਓ, ਬਟ ਉਹ ਨਹੀਂ ਆਏ ਤੇ ਇਹ ਸਾਰਾ ਇਨਲੀਗਲੀ ਚੱਲ ਰਿਹਾ ਸੀ ਜੋ
ਉਹ ਤੁਹਾ ਫੂਡ ਤੁਹਾਡੇ ਵੱਲੋਂ ਕੋਈ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਇਸ ਬਾਰੇ?
ਤੇ ਸਰ ਕੋਈ
ਅ, ਪੁਲਿਸ ਨੂੰ ਸਰ ਮੇਰੇ ਨਾਲ ਡੈਜਿਗਨੇਟਡ ਆਫੀਸਰ ਨੇ, ਸੀਆਈ ਸਟਾਫ ਵਾਲੇ ਆਏ ਵੀ ਸੀ ਇੱਥੇ ਬੰਦੇ, ਉਹ ਆ ਕੇ ਗਏ ਨੇ ਤੇ ਸਾਰਾ ਚੈੱਕ ਕਰਕੇ ਗਏ ਨੇ। ਬਟ ਇਹ ਫੂਡ ਸੇਫਟੀ ਅੰਡਰ ਅਸੀਂ ਜੋ ਸਾਡੀ ਬਣਦੀ ਕਾਰਵਾਈ ਹੈ ਅਸੀਂ ਉਹ ਕਰ ਰਹੇ ਹਾਂ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।